ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ। ਤੇ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਤਾਂ ਗ੍ਰਨੇਡ ਹਮਲੇ ਦਾ ਦੋਸ਼ੀ ਇਸ ਪੁਲਿਸ ਮੁਕਾਬਲੇ ਦੇ ਵਿੱਚ ਢੇਰ ਕਰ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਬੀਤੇ ਦਿਨੀ ਜਿੱਥੇ ਗ੍ਰਨੇਡ ਹਮਲਾ ਹੁੰਦਾ ਹੈ, ਇੱਕ ਠੇਕੇ ਤੇ ਅਟੈਕ ਕੀਤਾ ਗਿਆ ਸੀ, ਜਿਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਤੇ ਹੁਣ ਦੋਸ਼ੀ ਦੇ ਨਾਲ ਪੁਲਿਸ ਮੁਕਾਬਲਾ ਹੁੰਦਾ ਹੈ, ਜਿਸ ਦੇ ਵਿੱਚ ਇਸ ਬਦਮਾਸ਼ ਨੂੰ ਢੇਰ ਕਰ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਇਸ ਵੇਲੇ ਦੀ ਇਹ ਵੱਡੀ ਖਬਰ ਹੈ, ਜਿੱਥੇ ਨਵਾਂ ਸ਼ਹਿਰ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਤਾਂ ਪਿਛਲੇ ਦਿਨ ਇੱਕ ਠੇਕੇ ਤੇ ਗ੍ਰਨੇਡ ਦੇ ਨਾਲ ਹਮਲਾ ਕੀਤਾ ਜਾਂਦਾ ਹੈ ਤੇ ਪੁਲਿਸ ਪਾਰਟੀ ਇਸ ਮਾਮਲੇ ਨੂੰ ਸੁਲਝਾਉਣ ਦੇ ਵਿੱਚ ਲੱਗੀ ਹੋਈ ਸੀ। ਤੇ ਇਸੇ ਦਰਮਿਆਨ ਦੱਸ ਦਈਏ ਕਿ ਅੱਜ ਪੁਲਿਸ ਪਾਰਟੀ ਦਾ ਇੱਕ ਨੌਜਵਾਨ ਦੇ ਨਾਲ ਆਮਣਾ ਸਾਹਮਣਾ ਹੋਇਆ ਹੈ। ਦੋਵਾਂ ਪਾਸਿਆਂ ਤੋਂ ਗੋਲੀਆਂ ਚੱਲੀਆਂ ਨੇ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਦੋਸ਼ੀ ਹੈ ਇਸ ਨੂੰ ਢੇਰ ਕਰ ਦਿੱਤਾ ਗਿਆ ਹੈ। ਇਸ ਤੇ ਕਈ ਮੁਕੱਦਮੇ ਦਰਜ ਦੱਸੇ ਜਾ ਰਹੇ ਨੇ। ਤਾਂ ਡੀਆਈਜੀ ਲੁਧਿਆਣਾ ਰੇਂਜ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਤਾਂ ਦੱਸਿਆ ਗਿਆ ਹੈ ਕਿ ਇਹ ਦੋਸ਼ੀ ਜਿਹੜਾ ਇਸ ਦੇ ਵੱਲੋਂ ਪਿਛਲੇ ਦਿਨੀ ਇੱਕ ਠੇਕੇ ਤੇ ਗ੍ਰਨੇਡ ਦੇ ਨਾਲ ਹਮਲਾ ਕੀਤਾ ਗਿਆ ਸੀ, ਤਾਂ ਉਸ ਦੌਰਾਨ ਤੋਂ ਹੀ ਪੁਲਿਸ ਇਸ ਦੀ ਭਾਲ ਦੇ ਵਿੱਚ ਸੀ ਤੇ ਹੁਣ ਬਦਮਾਸ਼ ਦੇ ਨਾਲ ਪੁਲਿਸ ਦਾ ਆਮੋ ਸਾਹਮਣੇ ਮੁਕਾਬਲਾ ਹੁੰਦਾ ਹੈ ਤਾਂ ਦੋਵਾਂ ਪਾਸਿਆਂ ਤੋਂ ਤਾੜ-ਤਾੜ ਗੋਲੀਆਂ ਚੱਲੀਆਂ ਨੇ, ਜਿਸ ਦੇ ਵਿੱਚ ਇਸ ਬਦਮਾਸ਼ ਨੂੰ ਢੇਰ ਕਰ ਦਿੱਤਾ ਗਿਆ ਹੈ। ਤਾਂ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ। ਡੀਆਈਜੀ ਲੁਧਿਆਣਾ ਰੇਂਜ ਦੇ ਵੱਲੋਂ ਇਸ ਦੇ ਵਿੱਚ ਵੱਡੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਧਮਾਕੇ ਦਾ ਮੁੱਖ ਦੋਸ਼ੀ ਜੋ ਕਿ ਦੱਸਿਆ ਜਾ ਰਿਹਾ ਹੈ ਕਿ ਪਿੰਡ ਪੰਡੋਰੀ ਗੁਲ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਹੈ ਦੋਸ਼ੀ ਵਰਿੰਦਰ ਸਿੰਘ, ਜਿਸ ਨੂੰ ਕਿ ਢੇਰ ਕਰ ਦਿੱਤਾ ਗਿਆ। ਤਾਂ ਇਸ ਮੁਕਾਬਲੇ ਦੇ ਵਿੱਚ ਇਹ ਬਦਮਾਸ਼ ਜਿਹੜਾ ਮਾਰਿਆ ਗਿਆ, ਬੀਤੇ ਦਿਨੀ ਠੇਕੇ ਤੇ ਗ੍ਰਨੇਡ ਦੇ ਨਾਲ ਅਟੈਕ ਕੀਤਾ ਸੀ।
ਅੱਜ ਨਵਾਂਸ਼ਹਿਰ ਪੁਲਿਸ ਨੇ ਬਹੁਤ ਵੱਡੀ ਕਾਮਯਾਬੀ ਮਿਲੀ ਆ। ਸਵੇਰੇ ਦੁਪਹਿਰ ਦੇ ਟਾਈਮ ਨਵਾਂਸ਼ਹਿਰ ਪੁਲਿਸ ਪਾਰਟੀ ਪੈਟਰੋਲਿੰਗ ਤੇ ਸੀ, ਕਿਉਂਕਿ ਪਿਛਲੇ ਦਿਨਾਂ 'ਚ ਇੱਥੇ ਵਾਰਦਾਤਾਂ ਕਾਫੀ ਹੋਈਆਂ ਸੀਗੀਆਂ। ਔਰ ਉਸ ਪੈਟਰੋਲਿੰਗ ਦੌਰਾਨ ਜਦ ਇੱਕ ਸ਼ੱਕੀ ਵਿਅਕਤੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਉਹਨ ਮੋਟਰਸਾਈਕਲ ਆਪ ਦਾ ਉੱਥੇ ਉਹਨੇ ਭਜਾਉਣ ਦੀ ਕੋਸ਼ਿਸ਼ ਕੀਤੀ, ਉਹਦਾ ਡਾਇਰੈਕਸ਼ਨ ਚੇਂਜ ਕਰਕੇ, ਪਰ ਮੋਟਰਸਾਈਕਲ ਉਹਦਾ ਸਲਿੱਪ ਹੋ ਕੇ ਉੱਥੇ ਡਿੱਗ ਗਿਆ ਤੇ ਉਹਨੇ ਭੱਜਿਆ। ਜਦੋਂ ਪੁਲਿਸ ਪਾਰਟੀ ਵੀ ਰੁਕ ਕੇ ਉਹਦੇ ਪਿੱਛੇ ਉਹਦਾ ਪਿੱਛਾ ਕੀਤਾ ਤੇ ਉਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ। ਸੈਲਫ ਡਿਫੈਂਸ 'ਚ ਪਹਿਲਾਂ ਪੁਲਿਸ ਪਾਰਟੀ ਨੇ ਉਹਨੂੰ ਵਾਰਨ ਵੀ ਕੀਤਾ, ਹਵਾ 'ਚ ਵੀ ਗੋਲੀ ਚਲਾਈ, ਬਟ ਉਹ ਰੈਗੂਲਰਲੀ ਆਪਦੇ ਪਿਸਟਲ ਨਾਲ ਫਾਇਰ ਕਰ ਰਿਹਾ ਸੀ। ਤਾਂ ਸੈਲਫ ਡਿਫੈਂਸ ਜਦੋਂ ਪੁਲਿਸ ਪਾਰਟੀ ਨੇ ਵੀ ਫਾਇਰ ਕੀਤਾ ਤਾਂ ਉਹ ਜ਼ਖਮੀ ਹੋ ਗਿਆ। ਤੇ ਜਦੋਂ ਉਹਨੂੰ ਇੱਥੇ ਲਿਆਂਦਾ ਗਿਆ ਤੇ ਡਾਕਟਰਾਂ ਨੇ ਉਹਨੂੰ ਡਿਕਲੇਅਰ ਡੈੱਡ ਕੀਤਾ ਜੀ। ਉਹਦੀ ਹੁਣ ਜੋ ਉਹਦੀ ਪਛਾਣ ਹੋਈ ਆ, ਉਹ ਵਰਿੰਦਰ ਸਿੰਘ ਉਹਦਾ ਨਾਂ ਤੇ ਉਹਦੀ ਆਇਡੈਂਟੀਫਿਕੇਸ਼ਨ ਹੋਈ ਆ। ਇਹਦੇ ਤੇ ਪਹਿਲੋਂ ਵੀ ਪਰਚੇ ਆ, ਜੇਲ੍ਹ 'ਚ ਰਹਿ ਕੇ ਆਇਆ ਹੋਇਆ ਜੀ। ਔਰ ਪੰਡੋਰੀ ਗੋਲਾ ਤਰਨ ਤਾਰਨ 'ਚ ਪਿੰਡ ਪੈਂਦਾ ਆ, ਇਹ ਉੱਥੋਂ ਦਾ ਰਹਿਣ ਵਾਲਾ। ਔਰ ਜੋ ਥੋੜ੍ਹੇ ਦਿਨ ਪਹਿਲੋਂ ਜਾਡਲੇ ਨਵੇਂ ਸ਼ਹਿਰ ਦੇ ਵਿੱਚ ਗ੍ਰਨੇਡ ਬਲਾਸਟ ਹੋਇਆ ਸੀ, ਇਹਨੂੰ ਪੁਲਿਸ ਪਾਰਟੀ ਨੇ ਪਹਿਲੋਂ ਹੀ ਉਹਦੇ 'ਚ ਨਾਮਜ਼ਦ ਕਰ ਲਿਆ ਗਿਆ ਸੀਗਾ, ਕਿਉਂਕਿ ਇਨਵੈਸਟੀਗੇਸ਼ਨ ਦੇ ਦੌਰਾਨ ਥਰੂ ਸੋਰਸਸ ਸਾਨੂੰ ਇਹ ਪਤਾ ਲੱਗਿਆ ਸੀ ਕਿ ਇਹ ਇਨਵੋਲਵਡ ਆ ਔਰ ਇਹ ਮਨੂ ਅਗਵਾਨ ਔਰ ਗੋਪੀ ਨਵੇਂ ਸ਼ਹਿਰੀਆ ਦੇ ਕਹਿਣ ਤੇ ਇਹਨੇ ਇਹ ਕੀਤਾ। ਇਹ ਤੋਂ ਇਲਾਵਾ ਪਿਛਲੇ ਦਿਨਾਂ 'ਚ ਚੀਮਾ ਖੁੱਡੀ, ਜੋ ਕਿ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਪਿੰਡ ਪੈ ਜਾਂਦਾ ਹੈ, ਉੱਥੇ ਸਰਪੰਚ ਜੁਗਰਾਜ ਸਿੰਘ ਦਾ ਮਰਡਰ ਹੋਇਆ ਸੀ, ਉਹਦਾ ਵੀ ਇਹ ਮੇਨ ਅਕਿਊਜ਼ਡ ਹੈ, ਉਹ ਵੀ ਇਹਨੇ ਕਤਲ ਕੀਤਾ ਸੀ। ਤਾਂ ਔਰ ਪਹਿਲੋਂ ਵੀ ਇਹ ਜੇਲ੍ਹ ਦੇ ਵਿੱਚ NDPS act ਤੇ ਹੋਰ ਕਿਹੜੇ ਕਿਹੜੇ ਅਫੈਂਸ ਲੈ ਕੇ ਆਇਆ, ਉਹ ਸਾਰੀ ਅਸੀਂ ਡਿਟੇਲ ਇਨਵੈਸਟੀਗੇਟ ਕਰ ਰਹੇ ਹਾਂ। ਸੋ ਇਹ ਸਾਰਾ ਕੁਝ ਮਨੂ ਅਗਵਾਨ ਔਰ ਗੋਪੀ ਨਵੇਂ ਸ਼ਹਿਰੀਆ ਦੇ ਕਹਿਣ ਤੇ ਇਹ ਸਾਰਾ ਮੋਡਿਊਲ ਚੱਲ ਰਿਹਾ ਸੀਗਾ ਔਰ ਹੁਣ ਕਿਸ ਕੰਮ ਲਈ ਇਹ ਨਵਾਂ ਸ਼ਹਿਰ ਦੁਆਰਾ ਆਇਆ ਸੀਗਾ, ਅਸੀਂ ਸਾਰੀ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਵੀ ਕਰਾਂਗੇ। ਇੱਕ ਮੋਟਰਸਾਈਕਲ ਵੀ ਉੱਥੇ ਬਰਾਮਦ ਹੋਇਆ ਆ, ਇਹ ਚੋਰੀ ਦਾ ਆ ਕੀ ਹੈ, ਅਸੀਂ ਉਹ ਵੀ ਸਾਰਾ ਇਹਨੂੰ ਦੇਖ ਰਹੇ ਹਾਂ ਜੀ। ਪਰ ਮੈਂ ਤੁਹਾਡੇ ਜ਼ਰੀਏ ਸਾਰੇ ਨੌਜਵਾਨਾਂ ਨੂੰ ਫੇਰ ਅਪੀਲ ਕਰੂੰਗਾ ਕਿ ਇਹ ਜਿਹੜੇ ਸ਼ਰਾਰਤੀ ਅਨਸਰ ਬਾਹਰ ਬੈਠੇ ਆ, ਇਹ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਥੋੜ੍ਹੇ ਪੈਸਿਆਂ ਦਾ ਲਾਲਚ ਦੇ ਕੇ ਉਹਨਾਂ ਨੂੰ ਗਲਤ ਪਾਸੇ ਲੈ ਕੇ ਜਾ ਰਹੇ ਆ ਔਰ ਉਹਨਾਂ ਤੋਂ ਇਹ ਟੈਰਰਿਸਟ ਐਕਟੀਵਿਟੀਜ਼ ਜਾਂ ਇਹ ਚੀਜ਼ਾਂ ਕਰਾਉਂਦੇ ਆ। ਪਰ ਪੰਜਾਬ ਪੁਲਿਸ ਇਹਨੂੰ ਸਖਤੀ ਨਾਲ ਨਜਿੱਠੂਗੀ ਔਰ ਪੰਜਾਬ ਪੁਲਿਸ ਇਸ ਚੀਜ਼ ਨੂੰ ਬਿਲਕੁਲ ਵਧਣ ਨਹੀਂ ਦੇਊਗੀ। ਔਰ ਮੈਂ ਨੌਜਵਾਨਾਂ ਨੂੰ ਵੀ ਅਪੀਲ ਕਰਦਾ ਹਾਂ ਕਿ ਇਹ ਸ਼ਰਾਰਤੀ ਅਨਸਰਾਂ ਦੇ ਕਹਿਣੇ 'ਚ ਨਾ ਆਓ। ਇਹ ਆਪ ਤਾਂ ਬਾਹਰ ਬੈਠੇ ਆ, ਇੱਥੇ ਨੌਜਵਾਨਾਂ ਨੂੰ ਪਤਾ ਨਹੀਂ ਕਿੰਨੇ ਕੁ ਨੌਜਵਾਨ ਸਾਡੇ ਮਨੂ ਅਗਵਾਨ ਔਰ ਗੋਪੀ ਨਵੇਂ ਸ਼ਹਿਰੀ ਵੱਲੋਂ ਮਿਸਗਾਈਡ ਕੀਤੇ ਗਏ, ਲਾਲਚ ਦੇ ਕੇ ਵੱਖ-ਵੱਖ ਹੀਨਸ ਕ੍ਰਾਈਮ ਕਰਕੇ ਆਪ ਆਪ ਦੀ ਜ਼ਿੰਦਗੀ ਔਰ ਆਪਣੇ ਪਰਿਵਾਰ ਦੀ ਵੀ ਜ਼ਿੰਦਗੀ ਡਿਸਟਰਬ ਹੋ ਜਾਂਦੀ ਹੈ। ਜਦੋਂ ਇੱਕ ਨੌਜਵਾਨ ਬੱਚਾ ਚਲੇ ਜਾਂਦਾ ਆ ਤਾਂ ਫੈਮਿਲੀ ਮੈਂਬਰ ਵੀ ਡਿਸਟਰਬ ਹੋ ਜਾਂਦੇ ਆ। ਸੋ ਅਸੀਂ ਬਿਲਕੁਲ ਪੰਜਾਬ ਪੁਲਿਸ, DGP ਸਾਹਿਬ ਵੱਲੋਂ ਬਿਲਕੁਲ ਸਖਤ ਹਦਾਇਤਾਂ ਹਨ, ਅਸੀਂ ਇਹਨੂੰ ਸਖਤੀ ਨਾਲ ਨਜਿੱਠਾਂਗੇ ਔਰ ਇਸ ਚੀਜ਼ ਨੂੰ ਬਿਲਕੁਲ ਨਹੀਂ ਵਧਣ ਦੇਵਾਂਗੇ।
ਲੋਕੇਸ਼ਨ ਕਿਆ ਹੈ ਸਰ ਐਨਕਾਊਂਟਰ ਦਾ?
ਇਹ ਸਾਡੇ ਸਦਰ ਬਲਾਚੌਰ ਦੇ ਏਰੀਏ ਦੇ ਵਿੱਚ ਇਹ ਐਨਕਾਊਂਟਰ ਹੋਇਆ ਹੈ। ਉੱਥੇ ਸਾਡੀ ਪੁਲਿਸ ਪਾਰਟੀ ਬਾਕੀ ਵੀ ਉੱਥੇ ਸਾਡੀ ਮੌਜੂਦ ਆ। ਇਹਨੂੰ ਅਸੀਂ ਇਮੀਡੀਏਟਲੀ, ਕਿਉਂਕਿ ਪਹਿਲੋਂ ਇਹ ਹੁੰਦਾ ਵੀ ਬਚ ਜਾਏ, ਅਸੀਂ ਅਗਲੀ ਹੋਰ ਇਨਵੈਸਟੀਗੇਸ਼ਨ ਕਰ ਸਕੀਏ, ਪਰ ਮੀਨਵਾਈਲ ਜਦੋਂ ਹਸਪੀਟਲ ਆਇਆ ਤੇ ਇੱਥੇ ਡਾਕਟਰ ਨੇ ਇਹਨੂੰ ਡੈਡ ਡਿਕਲੇਅਰ ਕੀਤਾ ਜੀ।
ਸਰ, ਜਾਡਲਾ ਵਿਸਫੋਟ ਦੇ ਵਿੱਚ ਇਕੱਲਾ ਹੀ ਸੀਗਾ ਇਨਵੋਲਵ ਜਾਂ ਹੋਰ ਵੀ ਸੀਗਾ?
ਰਿਕਵਰੀ ਸਰ ਕੀ ਹੈ?
ਇਹ ਇਕੱਲਾ ਹੀ ਆਇਆ ਸੀਗਾ ਜੀ ਜਾਡਲਾ, ਜਿਹੜਾ ਉੱਥੇ ਗ੍ਰਨੇਡ ਬਲਾਸਟ ਹੋਇਆ ਸੀਗਾ। ਪਰ ਇਹਦੇ ਪਿੱਛੇ ਜਿੱਦਾਂ ਮੈਂ ਤੁਹਾਨੂੰ ਦੱਸਿਆ, ਮਨੂ ਅਗਵਾਨ, ਗੋਪੀ ਨਵਾਂ ਸ਼ਹਿਰੀਆ ਤੇ ਹੋਰ ਇੱਥੇ ਜਿਹੜੇ ਲੋਕਲ ਮੋਡਿਊਲ ਆ, ਉਹ ਵੀ ਅਸੀਂ ਟਰੇਸ ਕਰ ਚੁੱਕੇ ਆ। ਉਹਨਾਂ ਦੇ ਖਿਲਾਫ ਵੀ ਬਹੁਤ ਛੇਤੀ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ ਔਰ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ।
ਰਿਕਵਰੀ ਕੀ ਹੋਈ ਸਰ ਇਸ ਤੋਂ?
ਰਿਕਵਰੀ ਜੀ, ਇੱਕ 9 mm ਦਾ ਵਿਦੇਸ਼ੀ ਪਿਸਟਲ ਆ ਔਰ ਖਾਲੀ ਰੌਂਡ ਵੀ ਮਿਲੇ ਜਿਹੜੇ ਉਹਨੇ ਉੱਥੇ ਫਾਇਰ ਕੀਤੇ ਆ, ਔਰ ਇੱਕ ਮੋਟਰਸਾਈਕਲ ਆ ਜੀ।
ਸਰ, ਨਵਾਂ ਸ਼ਹਿਰ ਸਟੇਸ਼ਨ ਨੂੰ ਗੈਂਗਸਟਰ ਹੁਣ ਆਪਣਾ ਘਰ ਬਣਾਉਣ ਦੀ ਕੋਸ਼ਿਸ਼ ਕਰ ਰਹੇ, ਉਹਦੇ ਪਿੱਛੇ ਮਨਸ਼ਾ ਕੀ ਲੱਗਦੀ ਹੈ ਜੀ?
ਤੁਸੀਂ ਦੇਖੋ ਜੀ, ਜਿਹੜਾ ਵੀ ਕਿਸੇ ਚੀਜ਼ ਨੂੰ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਤਾਂ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ।
ਔਰ ਮੈਂ ਫੇਰ ਤੁਹਾਨੂੰ ਇਹ ਯਕੀਨ ਦਿਵਾਉਣਾ ਹੈ ਕਿ ਨਵਾਂ ਸ਼ਹਿਰ ਪੁਲਿਸ, ਪੰਜਾਬ ਪੁਲਿਸ, DGP ਸਾਹਿਬ ਦੀ ਰਹਿਨੁਮਾਈ ਹੇਠ ਅਸੀਂ ਇਸ ਚੀਜ਼ ਨੂੰ ਬਿਲਕੁਲ ਨਹੀਂ ਹੋਣ ਦੇਵਾਂਗੇ ਔਰ ਨਾ ਇਹ ਚੀਜ਼ ਹੋਊਗੀ।
ਗੋਲੀ ਕਿੰਨੀ ਲੱਗੀ ਸਰ ਇਹਨੂੰ?
ਹਾਂਜੀ, ਉਹ ਹੁਣ ਸਾਰਾ ਚੈੱਕ ਕਰ ਰਹੇ ਜੀ, ਮੇਰਾ ਖਿਆਲ
ਗੋਲੀ ਕਿੰਨੀ ਲੱਗੀ ਇਹਨੂੰ?
ਸਰ, ਦੁਆਬੇ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਗੈਂਗਵਾਰ ਦਾ ਕਦੇ ਵੀ ਨਹੀਂ ਹੋਇਆ, ਲੇਕਿਨ ਹੁਣ ਕੁਝ ਸਮੇਂ ਤੋਂ ਕਾਫੀ ਜ਼ਿਆਦਾ ਜਿਹੜੇ ਨਾਮ ਆ ਰਹੇ ਨੇ, ਇਹਦਾ ਕਾਰਨ ਕੀ ਹੈ?
ਇਹਦੇ ਇੱਕ ਹੀ ਬੁਲਟ ਇੰਜਰੀ ਹੈ ਜੀ। ਦੇਖੋ, ਇਹਨੂੰ ਇਹ ਜਿਹੜਾ ਵੀ ਮੈਂ ਤਾਂ ਤੁਹਾਨੂੰ ਪਹਿਲਾਂ ਦੱਸ ਰਿਹਾ ਵੀ ਮੈਂ ਤੁਹਾਡੇ ਜ਼ਰੀਏ ਸਾਰੇ ਨੌਜਵਾਨਾਂ ਨੂੰ ਇਹ ਅਪੀਲ ਕਰੂੰਗਾ ਕਿ ਇਹ ਜਿਹੜੇ ਸ਼ਰਾਰਤੀ ਅਨਸਰ, ਜਿੱਦਾਂ ਤੁਹਾਨੂੰ ਦੱਸਿਆ ਕਿ ਮਨੂ ਅਗਵਾਨ ਤੇ ਗੋਪੀ ਨਵੇਂ ਸ਼ਹਿਰੀਏ ਦੇ ਕਹਿਣ ਤੇ ਇਹ ਚੀਜ਼ ਕਰ ਰਹੇ ਸੀਗੇ, ਇਹ ਨੌਜਵਾਨ ਇਹਨਾਂ ਤੋਂ ਸੁਚੇਤ ਹੋਣ, ਆਪਣੀ ਜ਼ਿੰਦਗੀ, ਆਪਦੇ ਘਰਦਿਆਂ ਦੀ ਜ਼ਿੰਦਗੀ ਨੂੰ ਨਾ ਖਰਾਬ ਕਰੋ।
ਕਿਆ
ਇਹ ਲੋਕ ਛੋਟਾ ਲਾਲਚ ਦੇ ਕੇ ਤੁਹਾਨੂੰ ਇਸ ਜੁਰਮ ਦੀ ਦੁਨੀਆ 'ਚ ਖਿੱਚਦੇ ਆ, ਅਸੀਂ ਇਸ ਚੀਜ਼ ਨੂੰ ਅਵੋਇਡ ਕਰਨਾ ਹੈ। ਔਰ ਜਿਹੜਾ ਵੀ ਕੋਈ ਕਾਨੂੰਨ ਨੂੰ ਹੱਥ 'ਚ ਲਊਗਾ, ਕਾਨੂੰਨ ਨੂੰ ਇੱਦਾਂ ਦੀਆਂ ਕੋਈ ਗਤੀਵਿਧੀਆਂ ਕਰੂਗਾ, ਪੁਲਿਸ ਕਾਨੂੰਨ ਅਨੁਸਾਰ ਜੋ ਵੀ ਉਹਦੇ ਖਿਲਾਫ ਕਾਰਵਾਈ ਬਣਦੀ ਹੋਈ ਅਸੀਂ ਉਹਨੂੰ ਸਖਤੀ ਨਾਲ ਲਵਾਂਗੇ।
ਸਰ, ਕਿਸੇ ਘਟਨਾ ਨੂੰ ਅੰਜਾਮ ਦੇਣਾ ਸੀ ਅੱਜ?
ਸਰ, ਜਿਨ੍ਹਾਂ ਨੇ ਇੱਥੋਂ ਮੈਡਿਊਲ ਕੀਤਾ ਉਹਨਾਂ ਨੂੰ ਤਾਂ ਸਜ਼ਾ ਮਿਲ ਗਈ, ਪਰ ਜਿਹੜੇ ਵਿਦੇਸ਼ਾਂ ਵਿੱਚ ਗੈਂਗਸਟਰ ਬੈਠੇ ਉਹਨਾਂ ਨੂੰ ਸਜ਼ਾ ਮਿਲੇ, ਉਹਦੇ ਲਈ?
ਦੇਖੋ, ਵਿਦੇਸ਼ਾਂ 'ਚ ਵੀ ਜਿਹੜੇ ਬੈਠੇ ਆ, ਵਿਦੇਸ਼ਾਂ 'ਚ ਵੀ ਜਿਹੜੇ ਬੈਠੇ ਆ, ਤੁਸੀਂ ਪਿਛਲੇ ਦਿਨਾਂ 'ਚ ਦੇਖੋਗੇ ਕਿ ਪੰਜਾਬ ਪੁਲਿਸ ਨੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਆ ਔਰ ਬਾਹਰ ਬੈਠੇ ਵੀ ਤਿੰਨ ਚਾਰ ਜਿਹੜੇ ਨਾਮੀ ਗੈਂਗਸਟਰ ਜਾਂ ਜਿਹੜੇ ਟੈਰਰਿਸਟ ਐਕਟੀਵਿਟੀਜ਼ ਸੀਗੇ ਉਹ ਵੀ ਫੜੇ ਜਾ ਚੁੱਕੇ ਆ ਔਰ ਤਿੰਨ ਚਾਰ ਅਸੀਂ ਵਾਪਸ ਵੀ ਲੈ ਆਏ ਆ ਤੇ ਜਿਹੜੇ ਫੜੇ ਗਏ ਉਹ ਵੀ ਛੇਤੀ ਵਾਪਸ ਆ ਰਹੇ ਆ, ਜਿਹੜੇ ਰਹਿ ਗਏ ਆ ਉਹਨਾਂ ਨੂੰ ਵੀ ਅਸੀਂ ਕਰਾਂਗੇ।
ਸਰ, ਜਿਹੜਾ ਕੱਲ ਸਰਪੰਚ ਤੇ ਹੋਇਆ ਸਰ, ਉਹਦੇ 'ਚ ਕੁਝ ਪੁਲਿਸ ਨੇ ਇਨਪੁਟ?
ਹਾਂ, ਉਹ ਇਸ ਗੈਂਗ ਨਾਲ ਰਿਲੇਟਡ ਨਹੀਂ ਸੀਗਾ, ਪਰ ਉਹਦੇ 'ਚ ਵੀ SSP ਸਾਹਿਬ ਦੇ ਬੜੀ ਮਿਹਨਤ ਨਾਲ ਅਸੀਂ ਬਹੁਤ ਨੇੜੇ ਪਹੁੰਚ ਗਏ ਹਾਂ, ਤਾਂ ਉਹਨਾਂ ਦਾ ਵੀ ਅਸੀਂ ਤੁਹਾਨੂੰ ਮੁਲਜ਼ਮਾਂ ਨੂੰ ਫੜ ਕੇ ਤੁਹਾਨੂੰ ਛੇਤੀ ਦੱਸਾਂਗੇ।
ਸਰ, ਅੱਗੇ ਤਿਉਹਾਰਾਂ ਦਾ ਸਮਾਂ ਹੈ, ਪੁਲਿਸ ਪਾਰਟੀ ਪੈਟਰੋਲਿੰਗ ਕਰ ਰਹੀ ਹੈ, ਪੁਲਿਸ ਪਾਰਟੀ ਮੁਸਤੈਦ ਹੈ, ਲੇਕਿਨ ਲੋਕਾਂ 'ਚ ਡਰ ਨਾ ਪਣ ਪਿਆ, ਉਹਦੇ ਲਈ ਕੀ ਕਹੋਗੇ?
ਦੇਖੋ, ਮੈਂ ਇਹ ਲੋਕਾਂ 'ਚ ਬਿਲਕੁਲ ਲੋਕਾਂ 'ਚ ਡਰ ਨਹੀਂ ਹੋਣਾ ਚਾਹੀਦਾ। ਅਸੀਂ ਦਿਨ ਰਾਤ ਲੋਕਾਂ ਲਈ, ਪਬਲਿਕ ਲਈ ਅਸੀਂ ਜਾਗਦੇ ਹਾਂ ਔਰ ਅਸੀਂ ਆਪਦੀ ਡਿਊਟੀ ਬਾਖੂਬੀ ਕਰਾਂਗੇ ਜੀ।
ਸਰ, ਜਾਡਲਾ ਕੇਸ ਦੇ ਵਿੱਚ ਕੋਈ ISI link ਵੀ ਸਾਹਮਣੇ ਆਇਆ ਜੀ?
ISI link ਹੀ ਹੈ ਨਾ ਜੀ, ਜਿਹੜੇ ਇਹ ਬਾਹਰ ਟੈਰਰਿਸਟ ਬੈਠੇ ਆ, ਇਹ ਥਰੂ ਸਾਡੇ ਜੋ ਪਾਕਿਸਤਾਨ ਦੇ ਥਰੂ ਹੀ ਇਹ ਹਥਿਆਰ, ਗ੍ਰਨੇਡ ਆਉਂਦੇ ਆ, ਉਹਨਾਂ ਦੇ ਜ਼ਰੀਏ ਹੀ ਇਹ ਫਿਰ ਅੱਗੇ ਸੁੱਟੇ ਜਾਂਦੇ ਆ ਔਰ ਗ੍ਰਨੇਡ ਤਾਂ ਥਰੂ ਬਾਰਡਰ ਉਧਰੋਂ ਹੀ ਆ ਰਹੇ ਜੀ।